ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦਰਸ਼ਨ ਕਰਾਂਗੇ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਸੰਗਰੂਰ ਦੇ। ਸਭ ਤੋਂ ਪਹਿਲਾਂ ਅਸੀਂ ਜਾਣਾਂਗੇ ਕਿ ਮਸਤੂਆਣਾ ਸਾਹਿਬ ਕਿਵੇਂ ਪ੍ਰਗਟ ਹੋਇਆ। ਕਾਂਝਲੇ ਤੋਂ ਤਿੰਨ ਮੀਲ ਦੇ ਫਾਸਲੇ ਤੇ ਬਹਾਦਰਪੁਰ, ਜ਼ਿਲ੍ਹਾ ਧਨੌਲਾ, ਰਿਆਸਤ ਨਾਭਾ ਦੀ ਜੂਹ ਵਿੱਚ ਸੌ ਕੁ ਬਿੱਘੇ ਦਾ ਤਲਾਕਿਆ ਹੋਇਆ ਇੱਕ ਝਿੜਾ ਸੀ। ਇਸ ਨੂੰ ਮਸਤੂ ਨਾਮੀ ਇੱਕ ਜੱਟ ਨੇ ਗਊ ਗਰੀਬ, ਸਾਧ ਫਕੀਰ, ਪੁੰਨ ਅਰਥ ਛੱਡ ਰੱਖਿਆ ਸੀ। ਇਸ ਲਈ ਇਸ ਦਾ ਨਾਮ ਮਸਤੂਆਣਾ ਸਾਹਿਬ ਪੈ ਗਿਆ। ਝਿੜੇ ਦੇ ਐਨ ਵਿਚਕਾਰ ਸੁੰਦਰ ਜਲ ਦਾ ਇੱਕ ਟੋਭਾ ਸੀ ਅਤੇ ਜੂਹ ਵਿੱਚ ਜੰਗਲੀ ਜਾਨਵਰ ਬਹੁਤ ਰਹਿੰਦੇ ਸਨ। ਰਾਹੀ ਪਾਂਧੀ ਦਿਨ ਦੀ ਵੀ ਇੱਥੇ ਆਉਣ ਤੋਂ ਡਰਦੇ ਸਨ, ਪਰ ਇੱਕ ਤਾਂ ਅਸਥਾਨ ਨੂੰ ਵੇਖ ਕੇ, ਦੂਜੇ ਪਵਿੱਤਰ ਜਲਵਾਯੂ ਨੂੰ ਦੇਖ ਕੇ ਕੋਈ ਨਾ ਕੋਈ ਸਾਧ ਫਕੀਰ ਇੱਥੇ ਆ ਕੇ ਵਿਸ਼ਰਾਮ ਕਰਦਾ ਸੀ ਜਾਂ ਕੋਈ ਰਾਤ ਦਾ ਸ਼ਿਕਾਰੀ, ਚੋਰ ਡਾਕੂ ਆਪਣਾ ਵਕਤ ਲੰਘਾ ਜਾਂਦਾ ਸੀ। ਸੰਤ ਜੀ ਮਹਾਰਾਜ ਦੇ ਕਾਂਝਲੇ ਆਉਣ ਤੋਂ ਵੀਹ ਪੱਚੀ ਸਾਲ ਪਹਿਲਾਂ ਇਸ ਝਿੜੇ ਵਿੱਚ ਇੱਕ ਉਦਾਸੀ ਸਾਧੂ ਰਹਿੰਦਾ ਸੀ, ਜੋ ਕਿ ਕਿੰਨਾ ਕਿੰਨਾ ਚਿਰ ਪ੍ਰਾਣ ਚੜ੍ਹਾ ਕੇ ਬੈਠ ਜਾਂਦਾ।